Happy birthday.
Happy birthday to you Kanha ji, birthday to you.
Kanha, happy birthday.
ਚਲੋ ਜੀ, ਕਾਨਾ ਨੂੰ ਖਵਾਓ, ਕਾਨਾ ਨੂੰ
ਲੱਡੂ ਗੋਪਾਲ ਕੀ ਜੈ।
ਦੋਰੇ ਕਰੀ।
ਖਵਾਓ, ਕਾਨਾ ਨੂੰ।
ਲੱਡੂ ਗੋਪਾਲ ਕੀ ਜੈ।
ਜੈ।
ਲੈ ਮੈਂ ਇੱਧਰ ਕਰਦੀ ਆ, ਆ ਪਰੇ ਕਰਦੀ ਆ।
ਛੋਟਾ ਜਿਹਾ ਲੱਡੂ ਗੋਪਾਲ ਆ ਜੀ।
ਖਵਾ ਦੇ।
ਹੈ।
ਇਹ ਬੱਚਿਆਂ ਨਾਲ ਹੀ ਖੁਸ਼ ਹੁੰਦਾ ਜ਼ਿਆਦਾ।
ਖਾ ਜੀ,
ਹਾਂ।
ਆ ਰੱਖ ਦੋ ਜੀ, ਚੱਲ ਤੂੰ ਰੱਖ। ਹਾਂ, ਖਵਾ ਦੇ ਪੁੱਤ, ਖਵਾ ਦੇ।
ਕੱਲਾ ਕੱਲਾ ਜਣਾ ਖਵਾ ਪੁੱਤ।
ਖਵਾ ਦੇ।
ਯੈਲੋ ਕੇਕ ਲੱਗੇ ਹੋਏ ਸੀ।
ਮੈਂ ਹੱਥ ਨਾਲ ਹੀ ਖਵਾ।
ਹਾਂ ਹਾਂ, ਹੱਥ ਨਾਲ ਖਵਾ ਦੇ।
ਕੋਈ ਨਹੀਂ, ਹੱਥ ਨਾਲ ਖਵਾ ਆ। ਜੈਸੇ ਤੋਂ ਲਵਾਓ, ਜੈਸੇ ਤੋਂ ਲਵਾਓ ਭੋਗ।
ਕਿੰਨਾ ਸੋਹਣਾ ਬਣਾਇਆ ਹਨਾ। ਚਲ ਆ ਚੱਲ।
ਪੁੱਤ ਹਾਂ, ਸਾਰਾ ਦਿਨ ਲੱਗ ਗਿਆ ਸਾਡਾ।
ਦੋ ਲਓ।
ਕਿਹੜਾ ਖਾ ਇਹਨੂੰ ਦੇ ਦੇ ਹੁਣ, ਉਹਨੇ ਖਾ ਲਿਆ,
ਹੋਰ
ਫਿਰ ਕੀ ਚੱਲ ਖੁਸ਼ੀ, ਇੱਧਰ ਆ ਜਾ।
ਉਹਨੇ ਖਾਇਆ ਸੀ ਨਾ।
ਬਹਿ ਜਾ, ਬਹਿ ਕੇ ਕਰਾ ਲਾ,
ਆ ਜਾ, ਤੂੰ ਵੀ ਕਰਾ ਲੈ ਬੈਠ ਕੇ, ਫਿਰ ਉਹਨਾਂ ਚਲਾ ਜਾਊਗਾ ਫਿਰ।
ਬਹਿ ਕੇ ਕਰਾ ਲਾ।
ਆਪਦਾ ਲਾਲਚ ਹੋ ਗਿਆ ਖਾਣ ਦਾ।
ਆਈ ਆ ਜਾ। ਓਏ ਮੈਨੂੰ ਵੀ ਦੇ। ਲੈ, ਉਹ ਜਵਾਕਾਂ ਦੇ ਵਿੱਚ ਕੀ ਕਰਦੀ ਆ?
ਆ ਜਾ ਜੋਤ।
ਇਹ ਸਾਈਡ ਹੋ, ਮੈਂ ਚੁੱਲ੍ਹੇ ਦੇਣੇ ਉਹਨੂੰ। ਸਾਈਡ ਹੋ ਜਾ।
ਲਓ ਜੀ, ਘਰੇ ਆਪਾਂ ਸੈਲੀਬ੍ਰੇਟ ਕਰ ਲਿਆ ਕਾਨਾ ਜੀ ਦਾ ਬਰਥਡੇ ਹਨਾ, ਤੇ ਹੁਣ ਤੁਹਾਨੂੰ ਤੇ ਤੁਹਾਡੇ ਸਾਰੇ ਪਰਿਵਾਰ ਨੂੰ ਮੇਰੇ ਵੱਲੋਂ ਜਨਮਅਸ਼ਟਮੀ ਦੀਆਂ ਲੱਖ ਲੱਖ ਮੁਬਾਰਕਾਂ ਹਨਾ, ਲੱਖ ਲੱਖ ਵਧਾਈਆਂ। ਤੇ ਹੁਣ ਮੈਂ ਤੁਹਾਨੂੰ ਲੈ ਕੇ ਚੱਲੂੰਗੀ ਬਾਜ਼ਾਰ ਵੱਲ ਨੂੰ ਹਨਾ। ਆਪਾਂ ਸਾਰਾ ਬਾਜ਼ਾਰ ਦਾ ਵਿਊ ਦੇਖ ਕੇ ਆਵਾਂਗੇ ਸੰਗਰੂਰ ਦਾ ਹਨਾ, ਵੀ ਕਿੱਦਾਂ ਦੇ ਮੰਦਿਰ ਵਗੈਰਾ ਸਜਾਏ ਹੋਏ ਆ, ਜੋ ਵੀ ਹੈ ਸਾਰਾ ਤੁਹਾਨੂੰ ਵੀ ਦਿਖਾ ਕੇ ਲੈ ਕੇ ਆਵਾਂਗੇ ਹਨਾ। ਤੇ ਚਲੋ ਫਿਰ ਚੱਲਦੇ ਹਾਂ, ਆਜੋ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਸੋਚਿਆ ਵੀ ਮੈਂ ਵੀ ਤੁਹਾਨੂੰ ਅੱਜ ਸੰਗਰੂਰ ਦਾ ਬਾਜ਼ਾਰ ਦਿਖਾਉਂਦੀ ਹਾਂ ਸ਼ਾਮ ਦੇ ਟਾਈਮ, ਵੀ ਕਿੰਨਾ ਵਧੀਆ ਸਜਾਇਆ ਹੋਇਆ ਨਾ ਜਨਮਅਸ਼ਟਮੀ ਦੇ ਟਾਈਮ ਤੇ। ਹਰ ਇੱਕ ਮੰਦਿਰ ਨੂੰ ਬਹੁਤ ਵਧੀਆ ਤਰੀਕੇ ਨਾਲ ਸਜਾ ਰੱਖਿਆ। ਤੇ ਹੁਣ ਸ਼ਾਮ ਜਿਹੇ ਦਾ ਟਾਈਮ ਹੋ ਗਿਆ ਸੀਗਾ, ਚਲੋ ਜੀ ਆਪਾਂ ਬਾਜ਼ਾਰ ਵੱਲ ਨੂੰ ਆ ਗਏ ਵੀ ਚਲੋ ਗੇੜਾ ਸ਼ੇੜਾ ਕੱਢ ਕੇ ਆਉਂਦੇ ਹਾਂ। ਤੇ ਅੱਗੇ ਚੱਲ ਕੇ ਤੁਹਾਨੂੰ ਕੁਝ ਕੁ ਮੰਦਿਰਾਂ ਦਾ ਵਿਊ ਦਿਖਾਵਾਂਗੇ ਵੀ ਕਿੰਨੇ ਵਧੀਆ ਸਜਾਏ ਹੋਏ ਨੇ ਨਾ, ਬਹੁਤ ਰੌਣਕ ਮੇਲਾ। ਦੇਖੋ, ਜਗ੍ਹਾ ਜਗ੍ਹਾ ਤੇ ਲੰਗਰ ਲਗਾਏ ਹੋਏ ਨੇਗੇ ਸਾਰੇ, ਹਨਾ ਹਨਾ। ਇਹ ਦੇਖੋ, ਇੱਧਰ ਵੀ ਸਾਰੇ ਦੀਪਮਾਲਾ ਵਗੈਰਾ ਕਰੀ ਹੋਈ ਆ। ਮੰਦਰਾਂ ਦੇ ਵਿੱਚ ਆਰਤੀ ਦਾ ਟਾਈਮ ਹੋ ਰਿਹਾ, ਆਰਤੀ ਹੋ ਰਹੀ ਆ। ਤੇ ਇੱਕ ਉਹ ਸਾਹਮਣੇ ਦੇਖੋ, ਉੱਧਰ ਵੀ ਬਹੁਤ ਸੋਹਣਾ ਵਿਊ ਆ। ਚਲੋ।
ਲੋਕ ਪੈਦਲ ਬਹੁਤ ਜਾ ਰਹੇ ਨੇ, ਭੀੜ ਬਹੁਤ ਜ਼ਿਆਦਾ ਹੋ ਗਈ ਬਾਜ਼ਾਰ 'ਚ। ਹਜੇ ਤਾਂ ਅੱਗੇ ਦੀ ਅੱਗੇ ਜਿਵੇਂ ਜਿਵੇਂ ਰਾਤ ਵਧੂ ਨਾ, ਤਿਵੇਂ ਤਿਵੇਂ ਇਕੱਠ ਹੋਰ ਵੀ ਜ਼ਿਆਦਾ ਵਧ ਜੂਗਾ। ਆਹ ਦੇਖ ਲਓ, ਬਹੁਤ ਜ਼ਿਆਦਾ ਟ੍ਰੈਫਿਕ ਜਾਮ ਹੋਣ ਵਾਲਾ ਕੰਮ ਹੋਇਆ ਪਿਆ ਇੱਕ ਤਰ੍ਹਾਂ ਦਾ। ਆਹ ਦੇਖੋ, ਬਹੁਤ ਸੋਹਣੀ ਡੈਕੋਰੇਸ਼ਨ ਕਰੀ ਹੋਈ ਆ ਮੰਦਰਾਂ ਦੀ ਭਾਈ। ਆਹ ਦੇਖੋ, ਥਾਂ ਥਾਂ ਤੇ ਨਾ ਤਰ੍ਹਾਂ ਤਰ੍ਹਾਂ ਦੇ ਲੰਗਰ ਪ੍ਰਸ਼ਾਦੇ ਤਿਆਰ ਕਰ ਰਹੇ ਨੇ। ਤੇ ਦੂਸਰੀ ਗੱਲ, ਅੱਜ ਤਰ੍ਹਾਂ ਤਰ੍ਹਾਂ ਦੇ ਪਕਵਾਨ ਵੀ ਬਣੇ ਹੋਏ ਨੇ ਬਾਜ਼ਾਰਾਂ 'ਚ। ਭੀੜ ਬਹੁਤ ਜ਼ਿਆਦਾ ਹੋ ਗਈ, ਦੇਖ ਲਓ, ਰਸ਼ ਹੀ ਰਸ਼ ਆ ਬਾਜ਼ਾਰ 'ਚ ਪੂਰੇ।
ਇਸ ਵਾਰੀ ਘੱਟ ਲੱਗਿਆ ਹੋਇਆ।
ਹਜੇ ਜਿਵੇਂ ਜਿਵੇਂ ਰਾਤ ਵਧੂਗੀ ਨਾ, ਤਿਵੇਂ ਤਿਵੇਂ ਆ ਦੇਖੋ ਹਜੇ ਸਾਰੇ ਤਿਆਰੀਆਂ ਚੱਲ ਰਹੀਆਂ ਨੇ। ਇਹ ਤਾਂ ਤਕਰੀਬਨ ਸਾਰੀ ਰਾਤ ਨੂੰ ਕੋਈ ਪ੍ਰੋਗਰਾਮ ਚੱਲਦਾ ਹੁੰਦਾ ਗਾ ਜਨਮਅਸ਼ਟਮੀ ਦਾ ਤਾਂ। ਸਗੋਂ ਜਿਵੇਂ ਜਿਵੇਂ ਰਾਤ ਹੋ, ਤਿਵੇਂ ਤਿਵੇਂ ਹੋਰ ਵੀ ਜ਼ਿਆਦਾ ਇਕੱਠ ਵਧੂਗਾ ਲੋਕਾਂ ਦਾ ਤੇ ਦੁਕਾਨਾਂ ਦੀ ਰੌਣਕ ਵੀ, ਹਨਾ। ਇੱਥੇ ਤਾਂ ਪੂਰਾ ਹੀ ਜਾਮ ਹੋਇਆ ਪਿਆ। ਦੇਖੋ, ਇੱਥੇ ਵੀ ਜਗ੍ਹਾ ਜਗ੍ਹਾ ਤੇ ਲੰਗਰ ਲਗਾ ਰੱਖਿਆ ਸੀਗਾ ਕੁਛ ਨਾ ਕੁਛ। ਕਾਫੀ ਜਗ੍ਹਾ ਕੇਕ ਦੀ ਕਟਿੰਗ ਵੀ ਹੋ ਰਹੀ। ਉਹ ਦੇਖੋ
ਅੱਜ ਦੇ ਟਾਈਮ ਬੱਚੇ ਸਾਰੇ ਕੋਈ ਕਨ੍ਹਈਆ ਬਣਦਾ, ਕੋਈ ਰਾਧਾ ਬਣਦੀ ਹੈ ਨਾ, ਅਤੇ ਖੁਸ਼ੀ ਨੇ ਹੋਰ ਹੀ ਚੀਜ਼ ਨਵੀਂ ਲੈ ਲਈ ਸੀਗੀ।
ਕਿਹੜੇ ਆਹ।
ਖੁਸ਼ੀ ਨੇ ਵੈਂਪਾਇਰ ਵਾਲੇ ਆਹ ਸਿੰਗ ਜਿਹੇ ਲੈ ਲਏ ਸੀਗੇ ਅਤੇ ਇਹ ਲਗਾ ਕੇ ਬਹੁਤ ਖੁਸ਼ ਸੀਗੀ ਹੈ ਨਾ, ਕਿਉਂਕਿ ਇਹਨੂੰ ਇਹੀ ਸੀਗਾ ਕਿ ਮੈਨੂੰ ਜਾਂ ਤਾਂ ਕੋਈ ਮਖੌਟਾ ਜਿਹਾ ਦਿਲਾ ਦਿਓ ਭੂਤ ਵਾਲਾ ਹੈ ਨਾ, ਅਤੇ ਜਾਂ ਫਿਰ ਮੈਨੂੰ ਆਹ ਦਿਲਾਓ ਹੈ ਨਾ। ਫਿਰ ਇਹ ਲੈ ਕੇ ਆਪਦਾ ਇੰਜੋਏ ਕਰਦੀ ਗਈ ਸਾਰੇ ਰਸਤੇ। ਅਤੇ ਫਿਰ ਹੁਣ ਚੱਲਦੇ ਹਾਂ ਆਪਾਂ ਅੱਗੇ, ਅੱਗੇ ਚੱਲ ਕੇ ਦੇਖਦੇ ਹਾਂ ਨਾ ਵੀ, ਕਿਉਂਕਿ ਜਿੱਥੇ ਵੀ ਜਾਂਦੇ ਹਾਂ ਮੰਦਰ ਦੇ ਵਿੱਚ ਬਹੁਤ ਜ਼ਿਆਦਾ ਭੀੜ ਮਿਲਦੀ ਆ। ਤਕਰੀਬਨ ਹਰ ਇੱਕ ਮੰਦਰ ਦੇ ਵਿੱਚ ਭੀੜ ਸੀਗੀ ਅੱਜ ਦੇ ਟਾਈਮ ਹੈ ਨਾ, ਅਤੇ ਉਹ ਰਸਤੇ ਵੀ ਬਿਲਕੁਲ ਹੀ ਬਲੋਕ ਸੀ ਇੱਕ ਤਰ੍ਹਾਂ ਦੇ, ਬਹੁਤ ਜ਼ਿਆਦਾ ਰਸਤਾ ਜਾਮ ਹੀ ਹੋਇਆ ਪਿਆ ਸੀਗਾ ਇਸ ਸਾਈਡ ਵੀ ਜਦੋਂ ਬਾਜ਼ਾਰ ਵੱਲ ਨੂੰ ਜਾਂਦੇ ਹੈਗੇ। ਅਤੇ ਹੁਣ ਚੱਲਦੇ ਹਾਂ ਅੱਗੇ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਚੱਲਾਂਗੇ ਕਾਲੀ ਮਾਤਾ ਮੰਦਰ, ਕਿਉਂਕਿ ਲਾਸਟ ਟਾਈਮ ਜਦੋਂ ਅਸੀਂ ਆਏ ਸੀ ਨਾ, ਉਦੋਂ ਜਦੋਂ ਅਸੀਂ ਮੰਦਰ 'ਚ ਪਹੁੰਚੇ ਉਦੋਂ ਹੀ ਇੱਕਦਮ ਇੰਨਾ ਤੂਫਾਨ ਆ ਗਿਆ ਸੀ। ਅਸੀਂ ਪਹਿਲਾਂ ਸਾਰੇ ਮੰਦਰ ਚਲੇ ਗਏ, ਉਸ ਤੋਂ ਬਾਅਦ ਐਂਡ 'ਤੇ ਅਸੀਂ ਕਾਲੀ ਮਾਤਾ ਮੰਦਰ ਗਏ। ਉਦੋਂ ਇੱਕਦਮ ਤੂਫਾਨ ਆਇਆ, ਮਤਲਬ ਉੱਥੇ ਖੜ੍ਹੇ ਹੀ ਨਹੀਂ ਗਿਆ, ਸਾਰੇ ਲੋਕ ਚਲੇ ਗਏ ਸੀਗੇ, ਬਹੁਤ ਜ਼ਿਆਦਾ ਬੱਦਲ ਚੜ੍ਹ ਕੇ ਆ ਗਿਆ ਸੀਗਾ ਹੈ ਨਾ। ਇਸ ਵਾਰ ਆਪਾਂ ਨੂੰ ਇਹ ਹੋ ਗਿਆ ਵੀ ਚਲੋ ਪਹਿਲਾਂ ਆਪਾਂ ਸਿੱਧਾ ਕਾਲੀ ਮਾਤਾ ਮੰਦਰ ਹੀ ਚੱਲਦੇ ਹੈਗੇ ਅਤੇ ਉੱਥੇ ਮੱਥਾ ਟੇਕਾਂਗੇ ਪਹਿਲਾਂ ਹੈ ਨਾ, ਅਤੇ ਉਸ ਤੋਂ ਬਾਅਦ ਫਿਰ ਆਪਾਂ ਹੋਰ ਪਾਸੇ ਆਵਾਂਗੇ ਹੈ ਨਾ, ਹੋਰ ਬਾਜ਼ਾਰ ਵੱਲ ਨੂੰ ਦੇਖਾਂਗੇ ਹੈ ਨਾ ਵੀ ਕੀ ਮਾਹੌਲ ਹੈਗਾ। ਅਤੇ ਹੁਣ ਆਪਾਂ ਤਕਰੀਬਨ ਪਹੁੰਚਣ ਵਾਲੇ ਆਂਗੇ। ਆਹ ਦੇਖ ਲਓ, ਇੱਥੇ ਵੀ ਮਤਲਬ ਲਾਈਨਾਂ ਲੱਗੀਆਂ ਪਈਆਂ ਸੀ ਲੋਕਾਂ ਦੀਆਂ, ਹਰ ਇੱਕ ਦੁਕਾਨਾਂ ਦੇ ਅੱਗੇ ਲਾਈਨਾਂ ਹੀ ਲਾਈਨਾਂ ਦਿਖ ਰਹੀਆਂ ਸੀ। ਆਹ ਦੇਖੋ ਕਿੰਨੀ ਲੰਮੀ ਲਾਈਨ ਆ ਹੈ ਨਾ, ਲੋਕ ਐਂ ਵੇਟਿੰਗ 'ਚ ਖੜ੍ਹੇ ਸੀਗੇ ਹੈ ਨਾ। ਕਿਤੇ ਕਾਨਾ ਜੀ ਦਾ ਕੇਕ ਕਟਿੰਗ ਕਰ ਰਹੇ ਸੀ, ਕਿਤੇ ਕੋਈ ਲੰਗਰ ਪ੍ਰਸ਼ਾਦਾ ਦੇ ਰਹੇ ਸੀ ਲੋਕਾਂ ਨੂੰ ਹੈ ਨਾ, ਕਿਤੇ ਕੁਛ ਕਿਤੇ ਕੁਛ, ਅਤੇ ਬਹੁਤ ਵਧੀਆ ਲੱਗਦਾ ਸੀ ਦੇਖਣ ਨੂੰ ਹੈ ਨਾ ਇਹ ਮਾਹੌਲ ਵੀ। ਅਤੇ ਹੁਣ ਆਹ ਦੇਖ ਲਓ ਅਵਾਰਾ ਪਸ਼ੂ, ਇਹ ਬਹੁਤ ਖਤਰੇ ਦੀ ਘੰਟੀ ਆ ਹੈ ਨਾ ਆਪਣੇ ਪੰਜਾਬ ਲਈ, ਪਤਾ ਨਹੀਂ ਕਿਉਂ ਨਹੀਂ ਇਹਨਾਂ ਨੂੰ ਠੱਲ੍ਹ ਪਈ ਜਾਂਦੀ। ਅਤੇ ਹੁਣ ਆਪਾਂ ਤਕਰੀਬਨ ਮੰਦਰ ਕੋਲ ਪਹੁੰਚਣ ਵਾਲੇ ਆਂਗੇ।
ਅਤੇ ਆਹ ਲਓ ਜੀ, ਕਾਲੀ ਮਾਤਾ ਮੰਦਰ ਆ ਗਏ ਅਤੇ ਮੰਦਰ ਕੋਲ ਚੱਲ ਕੇ ਦੇਖਦੇ ਹਾਂ ਹੁਣ ਅੰਦਰ। ਅਤੇ ਖੁਸ਼ੀ ਨੂੰ ਆਉਂਦੇ ਸਾਰ ਹੀ ਐਂ ਹੋ ਗਿਆ ਵੀ ਮੈਨੂੰ ਤਾਂ ਜੀ ਪਿਆਸ ਲੱਗ ਰਹੀ ਹੈ, ਮੈਨੂੰ ਕੁਛ ਨਾ ਕੁਛ ਪਿਲਾਓ, ਹੈ ਨਾ। ਫਿਰ ਇਹਨੇ ਥੋੜ੍ਹਾ ਜਿਹਾ ਕੋਲਡ ਡਰਿੰਕ ਪੀਤਾ, ਹੈ ਨਾ। ਕੋਲਡ ਡਰਿੰਕ ਪੀਣ ਤੋਂ ਬਾਅਦ ਆਪਾਂ ਲੈ ਕੇ ਚੱਲਾਂਗੇ ਇਹਨੂੰ ਅੰਦਰ, ਹੈ ਨਾ। ਹਜੇ ਵੀ ਪੀ ਰਹੀ ਸੀ, ਨਾਲੇ ਕਹਿੰਦੀ ਹੋਰ, ਪਹਿਲਾਂ ਹੀ ਐਂ ਹੋ ਜਾਂਦਾ ਇਹਨੂੰ ਵੀ ਮੈਨੂੰ ਹੋਰ ਲਿਆ ਦਿਓ, ਹੋਰ ਲਿਆ ਦਿਓ। ਕੋਲਡ ਡਰਿੰਕ ਦੀ ਬਹੁਤ ਸ਼ੌਕੀਨ ਆ ਇਹ। ਕੋਲਡ ਡਰਿੰਕ ਇਹਨੂੰ ਜਿੰਨਾ ਮਰਜ਼ੀ ਪਿਲਾ ਲਓ, ਹੈ ਨਾ, ਅਤੇ ਪਰ ਚਾਹ ਵਗੈਰਾ ਜਾਂ ਦੁੱਧ ਵਗੈਰਾ ਉਹ ਕੁਛ ਨਹੀਂ ਪੀਂਦੀ, ਕੋਲਡ ਡਰਿੰਕ ਦੀ ਆ। ਅਤੇ ਮੈਨੂੰ ਜਦ ਕਿ ਮੈਨੂੰ ਇਹ ਬਿਲਕੁਲ ਹੀ ਪਸੰਦ ਨਹੀਂ ਕੋਲਡ ਡਰਿੰਕ, ਹੈ ਨਾ। ਅਤੇ ਚਲੋ ਜੀ, ਹੁਣ ਆਪਾਂ ਅੰਦਰ ਚੱਲਦੇ ਆਂਗੇ ਅਤੇ ਜੂਸ ਪੀ ਲਵੇ ਖੁਸ਼ੀ ਅਤੇ ਅੰਦਰ ਚੱਲ ਕੇ ਦੇਖਦੇ ਹਾਂ ਨਾ, ਕਿਉਂਕਿ ਰਾਤ ਨੂੰ ਹੀ ਸੈਲੀਬ੍ਰੇਟ ਹੁੰਦਾ ਜਨਮਅਸ਼ਟਮੀ ਦਾ ਫੈਸਟੀਵਲ। ਬਹੁਤ ਵਧੀਆ ਲੱਗਦੀ ਹੈ ਰੌਣਕ ਮੇਲਾ, ਹੈ ਨਾ, ਸਾਰਾ ਬਾਜ਼ਾਰ ਦਾ ਜਿੰਨਾ ਵੀ ਹੁੰਦਾ ਗਾ। ਦੇਖ ਲਓ, ਇੱਧਰ ਵੀ ਕਿਸੇ ਵੀ ਮੰਦਰ ਵੱਲ ਜਾਂਦੇ ਸੀ ਨਾ, ਉੱਥੇ ਹੀ ਭੀੜ ਮਿਲਦੀ ਸੀਗੀ ਬਹੁਤ ਜ਼ਿਆਦਾ। ਫਿਰ ਆਪਾਂ ਉਹ ਪਿਛਲੇ ਗੇਟ ਵਿੱਚ ਦੀ ਐਂਟਰ ਹੋਏ ਸੀ, ਕਿਉਂਕਿ ਸਾਹਮਣੇ ਤੋਂ ਦੀ ਤਾਂ ਐਂਟਰੀ ਵੀ ਨਹੀਂ ਸੀਗੀ, ਹੈ ਨਾ। ਅਤੇ ਇੱਧਰ ਲੰਘਣ ਵੇਲੇ ਪਾਰਕ ਆਉਂਦਾ ਸੀਗਾ ਰਸਤੇ 'ਚ। ਪਾਰਕ ਦੇ ਵਿੱਚ ਫਿਰ ਖੁਸ਼ੀ ਨੇ ਪਹਿਲਾਂ ਹੀ ਪੈਰ ਅੜਾ ਲਏ ਕਿ ਮੈਨੂੰ ਤਾਂ ਜੀ ਝੂਟੇ ਵੀ ਦਵਾ ਕੇ ਲੈ ਕੇ ਜਾਓ। ਫਿਰ ਇਹਨੇ ਦੋ ਚਾਰ ਝੂਟੇ ਲਏ, ਹੈ ਨਾ, ਕਿਉਂਕਿ ਇਹ ਹਿੱਲਣ ਦਾ ਨਾਂ ਨਹੀਂ ਲੈਂਦੀ ਫਿਰ ਝੂਲਿਆਂ ਤੋਂ। ਅਤੇ ਫਿਰ ਇਹਨੂੰ ਐਂ ਹੋ ਜਾਂਦਾ ਮੈਂ ਬਸ ਖੇਲਾਂ, ਇੱਥੇ ਆ ਗਈ ਤਾਂ ਮੈਂ ਖੇਲਣ ਹੀ ਆਈ ਹਾਂ, ਹੈ ਨਾ। ਅਤੇ ਅਸੀਂ ਇਹਨੂੰ ਬਥੇਰਾ ਕਿਹਾ ਕਿ ਪਹਿਲਾਂ ਆਪਾਂ ਮੱਥਾ ਟੇਕਦੇ ਹਾਂ, ਫਿਰ ਵਾਪਸ ਆਵਾਂਗੇ ਇੱਥੇ, ਹੈ ਨਾ, ਪਰ ਇਹ ਨਹੀਂ ਮੰਨੀ। ਇਹਨੇ ਆਪਦਾ ਪਹਿਲਾਂ ਜੀਅ ਪੂਰਾ ਕੀਤਾ, ਫਿਰ ਉਸ ਤੋਂ ਬਾਅਦ ਸਾਨੂੰ ਅੱਗੇ ਜਾਣ ਦਿੱਤਾ। ਦੇਖ ਲਓ, ਡੈਕੋਰੇਸ਼ਨ ਇੰਨੀ ਸੋਹਣੀ ਲੱਗ ਰਹੀ ਸੀ ਹਰ ਇੱਕ ਜਗ੍ਹਾ ਕੀਤੀ ਹੋਈ, ਹੈ ਨਾ। ਅਤੇ ਉਹ ਬੱਚਾ ਬੈਠਾ ਸੀ ਨਾਲ ਛੋਟਾ ਜਿਹਾ, ਕਾਨ੍ਹਾ ਦੀ ਡਰੈਸ ਪਾਈ, ਹੈ ਨਾ। ਅੱਜ ਅੱਜ ਦੇ ਟਾਈਮ 'ਚ ਨਾ ਸਾਰੇ ਬੱਚੇ ਹੀ ਐਂ ਸਜੇ ਹੋਏ ਸੀ, ਕੋਈ ਰਾਧਾ ਬਣੀ ਫਿਰਦੇ ਸੀ ਬੱਚੇ, ਕੋਈ ਕਾਨ੍ਹਾ ਬਣੇ ਹੋਏ ਸੀਗੇ। ਫਿਰ ਪਾਪਾ ਨੇ ਇਹਨੂੰ, ਖੁਸ਼ੀ ਨੂੰ ਕੰਪਨੀ ਦਿੱਤੀ ਹੈ, ਪੀਂਘਾਂ ਝੂਟਣ ਲੱਗੇ ਦੋਨੋਂ ਜਾਣੇ। ਅਤੇ ਫਿਰ ਅਸੀਂ ਕਿਹਾ ਵੀ ਚਲੋ ਖੁਸ਼ੀ, ਹੁਣ ਅੰਦਰ ਚੱਲ ਕੇ ਦੇਖਦੇ ਹਾਂ, ਹੈ ਨਾ, ਵੀ ਆ ਜਾ, ਤੁਹਾਨੂੰ ਝਾਕੀਆਂ ਵਗੈਰਾ ਦਿਖਾਉਂਦੇ ਆਂਗੇ। ਬਹੁਤ ਸੋਹਣੀਆਂ ਸੋਹਣੀਆਂ ਝਾਕੀਆਂ ਲੱਗਦੀਆਂ ਨੇਗੀਆਂ, ਹੈ ਨਾ। ਅਤੇ ਮਸਾਂ ਆਪਾਂ ਇਹਨੂੰ ਵੜਿਆ ਵੜਿਊ ਕੇ ਲੈ ਕੇ ਗਏ, ਹੈ ਨਾ, ਕਿਉਂਕਿ ਫਿਰ ਇਹ ਸੈਡ ਹੋ ਗਈ ਸੀਗੀ ਵੀ ਮੈਨੂੰ ਤੁਸੀਂ ਝੂਟੇ ਨਹੀਂ ਲੈਣ ਦੇ ਰਹੇ, ਮੈਨੂੰ ਫੇਰ ਕਹਿ ਦਿੰਦੇ ਹੋ ਚਲੋ ਚਲੋ। ਬਸ ਇੱਕ ਬਸ ਇੱਕ ਲਾਸਟ ਲਾਸਟ ਕਰਕੇ ਸਾਰੇ ਝੂਲ ਝੂਲ ਲਏ ਸੀ ਇਹਨੇ ਝੂਟੇ। ਅਤੇ ਹੁਣ ਆਪਾਂ ਚੱਲਦੇ ਹਾਂ ਅੱਗੇ। ਦੇਖੋ, ਅੰਦਰ ਪੂਰੇ ਦਾ ਪੂਰਾ ਐਂਡ ਤੱਕ ਮੰਦਰ ਨੂੰ ਪੂਰਾ ਦੀਪਮਾਲਾ ਨਾਲ ਸਜਾਇਆ ਹੋਇਆ ਸੀਗਾ ਕਾਲੀ ਮਾਤਾ ਮੰਦਰ ਨੂੰ। ਮੇਨ ਗੇਟ ਤੋਂ ਲੈ ਕੇ ਜਿਹੜਾ ਲਾਸਟ ਐਂਡ ਵਾਲਾ ਗੇਟ ਆ, ਉੱਥੋਂ ਤੱਕ ਪੂਰੀ ਦੀਪਮਾਲਾ ਕੀਤੀ ਹੋਈ ਸੀਗੀ, ਹੈ ਨਾ, ਜੋ ਕਿ ਬਹੁਤ ਸੋਹਣੀ ਲੱਗਦੀ ਸੀ। ਅਤੇ ਉਹ ਲਾਈਟਿੰਗ ਦੇ ਵਿੱਚ ਹਰੇ ਹਰੇ ਦਰਖਤ ਇੰਨੇ ਸੋਹਣੇ ਲੱਗ ਰਹੇ ਸੀ, ਹੈ ਨਾ, ਵਿਊ ਬਹੁਤ ਵਧੀਆ ਸੀਗਾ। ਇਹ ਬਹੁਤ ਆਏਂ ਆ ਵੀ ਸੇਫ ਜਿਹਾ ਹੈਗਾ ਇਹ ਇਹ ਪਲੇਸ ਆ ਜਿਹੜਾ, ਹੈ ਨਾ, ਬਹੁਤ ਸਾਡੇ ਮੇਰੇ ਖਾਸ ਕਰ ਬਹੁਤ ਮਨ ਦੇ ਕਰੀਬ ਆ, ਹੈ ਨਾ। ਅਤੇ ਅੰਦਰ ਆ ਕੇ ਦੇਖਿਆ ਤਾਂ ਉਹ ਸ਼ਿਵ ਜੀ ਭਗਵਾਨ ਜੀ ਦਾ ਇੱਕ ਬੱਚੇ ਨੂੰ ਅਵਤਾਰ ਬਣਾ ਕੇ ਬਿਠਾਇਆ ਹੋਇਆ ਸੀਗਾ, ਹੈ ਨਾ। ਅਤੇ ਲੋਕ ਇੱਥੇ ਤਰ੍ਹਾਂ ਤਰ੍ਹਾਂ ਦੀਆਂ ਫੋਟੋਆਂ ਫੂਟੋਆਂ ਖਿਚਾ ਰਹੇ ਸੀਗੇ ਨਾਲ, ਹੈ ਨਾ। ਅਤੇ ਅਲੱਗ ਅਲੱਗ ਤਰ੍ਹਾਂ ਦੀਆਂ ਝਾਕੀਆਂ ਪੇਸ਼ ਕੀਤੀਆਂ ਹੋਈਆਂ ਸੀਗੀਆਂ ਹਰ ਇੱਕ ਜਗ੍ਹਾ, ਹੈ ਨਾ। ਅਤੇ ਅੱਗੇ ਚੱਲ ਕੇ ਦੇਖਿਆ ਤਾਂ ਇੱਕ ਕ੍ਰਿਸ਼ਨ ਜੀ ਦੇ ਰੂਪ ਦੇ ਵਿੱਚ ਇੱਕ ਬੱਚੇ ਨੂੰ ਤਿਆਰ ਕੀਤਾ ਹੋਇਆ ਸੀਗਾ। ਅਤੇ ਫਿਰ ਖੁਸ਼ੀ ਕਹਿੰਦੀ ਮੈਂ ਵੀ ਫੋਟੋ ਖਿਚਾਉਣੀ ਹੈਗੀ, ਅਤੇ ਫਿਰ ਅਸੀਂ ਕਿਹਾ ਚੱਲ ਖੁਸ਼ੀ ਫੋਟੋ ਖਿਚਾ ਲਾ ਤੂੰ ਹੈ ਨਾ। ਅਤੇ ਫਿਰ ਫੋਟੋ ਸ਼ੂਟ ਵੀ ਕੀਤਾ ਸੀ ਇੱਥੇ ਖੁਸ਼ੀ ਦਾ। ਖੁਸ਼ੀ ਨੂੰ ਬਹੁਤ ਚਾਅ ਸੀਗਾ ਹੈ ਨਾ, ਕਿਉਂਕਿ ਖੁਸ਼ੀ ਲਾਸਟ ਟਾਈਮ ਵੀ ਜਦੋਂ ਆਈ ਸੀ ਬਹੁਤ ਫੋਟੋਆਂ ਖਿਚਵਾ ਕੇ ਲੈ ਕੇ ਗਈ ਸੀ ਨਾ, ਕਦੇ ਕਿਤੇ ਕਦੇ ਕਿਤੇ। ਇਹ ਸ਼ੇਰਾਂ ਵਾਲੀ ਪੇਸ਼ ਕੀਤਾ ਗਿਆ ਸੀਗਾ ਹੈ ਨਾ, ਅਤੇ ਇੱਥੇ ਇਹ ਵੀ ਵਧੀਆ ਲੱਗਿਆ ਸੀ ਦੇਖਣ ਨੂੰ ਹੈ ਨਾ। ਅਤੇ ਖੁਸ਼ੀ ਨੇ ਮਤਲਬ ਕਿਤੇ ਵੀ ਮਿਸ ਨਹੀਂ ਕੀਤਾ, ਹਰ ਇੱਕ ਜਗ੍ਹਾ ਫੋਟੋਆਂ ਖਿਚਾ ਕੇ ਆਈ ਹੈ ਨਾ। ਮੇਰਾ ਮੇਰੇ ਫੋਨ ਦੇ ਵਿੱਚ ਬਹੁਤ ਫੋਟੋਆਂ ਇਕੱਠੀਆਂ ਕਰੀਆਂ ਖੁਸ਼ੀ ਨੇ ਆਪਦੀਆਂ ਹੈ ਨਾ, ਕਿਉਂਕਿ ਜਿੰਨੇ ਵੀ ਮੰਦਰ 'ਚ ਗਏ ਸੀ ਸਾਰੀ ਜਗ੍ਹਾ ਬਸ ਇਹਨੂੰ ਫੋਟੋ ਸ਼ੂਟ ਦਾ ਹੋ ਰਿਹਾ ਸੀ, ਮੰਮਾ ਮੇਰੀ ਫੋਟੋ ਖਿੱਚ ਦਿਓ, ਮੰਮਾ ਮੇਰੀ ਵੀਡੀਓ ਬਣਾ ਦਿਓ, ਬਸ ਇਹੀ ਚੀਜ਼ ਸੀ। ਅਤੇ ਫਿਰ ਇੱਧਰ ਦੇਖਿਆ ਤਾਂ ਇੱਧਰ ਨਾ ਉਹ ਡਾਂਡੀਆਂ ਨਾਲ ਡਾਂਸ ਕਰ ਰਹੇ ਸੀਗੇ, ਅਤੇ ਮੈਨੂੰ ਇਹ ਕਹਿੰਦੇ ਤੂੰ ਵੀ ਚੱਲ ਹੈ ਨਾ, ਅਤੇ ਮੈਨੂੰ ਕਿਉਂਕਿ ਮੈਨੂੰ ਆਉਂਦਾ ਹੀ ਨਹੀਂ, ਇਸ ਕਰਕੇ ਮੈਂ ਕਿਹਾ ਵੀ ਮੈਂ ਦੇਖ ਸਕਦੀ ਹਾਂ, ਮੈਨੂੰ ਕਰਨਾ ਤਾਂ ਆਉਂਦਾ ਨਹੀਂ ਡਾਂਸ ਵਗੈਰਾ ਹੈ ਨਾ। ਅਤੇ ਚਲੋ ਜੀ ਇੱਥੇ ਫਿਰ ਬਹੁਤ ਇਹ ਮੈਨੂੰ ਬਹੁਤ ਵਧੀਆ ਲੱਗੀ ਚੀਜ਼ ਹੈ ਨਾ ਦੇਖ ਕੇ, ਕਿਉਂਕਿ ਇਹ ਡਾਂਡੀਆਂ ਵਾਲਾ ਡਾਂਸ ਬਹੁਤ ਫੇਮਸ ਸੀ ਹੈ ਨਾ ਪਹਿਲਾਂ ਵੀ, ਕਾਨਾ ਜੀ ਦੇ ਟਾਈਮ ਵੀ ਹੈ ਨਾ ਬਹੁਤ ਉਹ ਹੁੰਦਾ ਸੀਗਾ, ਪ੍ਰਚਲਿਤ ਸੀ ਇਹ ਹੈ ਨਾ, ਹੁਣ ਵੀ ਹੈਗਾ। ਅਤੇ ਬਹੁਤ ਵਧੀਆ ਲੱਗ ਰਿਹਾ ਸੀ ਦੇਖਣ ਨੂੰ, ਲੋਕ ਬਹੁਤ ਇੰਜੋਏ ਕਰ ਰਹੇ ਸੀਗੇ। ਜ਼ਿਆਦਾਤਰ ਸਾਰਿਆਂ ਦੇ ਰਾਧਾ ਕ੍ਰਿਸ਼ਨ ਵਾਲੀ ਡਰੈਸ ਹੀ ਪਾਈ ਹੋਈ ਸੀਗੀ ਹੈ ਨਾ ਬੱਚਿਆਂ ਦੇ, ਬਹੁਤ ਸੋਹਣੀਆਂ ਬੱਚੀਆਂ ਤਿਆਰ ਹੋਈਆਂ ਹੋਈਆਂ ਸੀਗੀਆਂ। ਲੜਕੇ ਵੀ ਬਹੁਤ ਵਧੀਆ ਲੱਗ ਰਹੇ ਸੀ, ਲੜਕੀਆਂ ਵੀ ਹੈ ਨਾ, ਬਹੁਤ ਸੋਹਣੇ ਸੋਹਣੇ ਸੱਜ ਕੇ ਆਏ ਹੋਏ ਸੀਗੇ ਮੰਦਰਾਂ ਦੇ ਵਿੱਚ। ਉਹ ਹੋਰ ਵੀ ਮਤਲਬ ਨਿਖਾਰ ਕੇ ਲਿਆਂਦੇ ਸੀ ਹੈ ਨਾ, ਜਿਹੜਾ ਵੀ ਆਪਣਾ ਇਹ ਫੈਸਟੀਵਲ ਸੀਗਾ ਉਹਦੇ ਵਿੱਚ ਹੋਰ ਵੀ ਚਾਰ ਚੰਦ ਲੱਗਦੇ ਸੀ ਅੱਜ ਬੱਚਿਆਂ ਨੂੰ ਦੇਖ ਕੇ ਹੈ ਨਾ, ਇਹਨਾਂ ਦੇ ਉਤਸ਼ਾਹ ਨੂੰ ਦੇਖ ਕੇ ਹੈ ਨਾ ਵੀ ਕਿੰਨੇ ਐਕਸਾਈਟਡ ਸੀਗੇ ਇਹ ਜਨਮਅਸ਼ਟਮੀ ਲਈ। ਸਪੈਸ਼ਲੀ ਸਾਰੇ ਹੀ ਹੁੰਦੇ ਨੇ ਹੈ ਨਾ, ਇਸ ਦਿਨ ਤਾਂ ਕੋਈ ਹੀ ਹੋਊਗਾ ਸ਼ਾਮ ਦੇ ਟਾਈਮ ਜਿਹੜਾ ਘਰੇ ਹੋਊਗਾ, ਨਹੀਂ ਤਾਂ ਸਾਰੇ ਤਕਰੀਬਨ ਮੰਦਰ ਦੇ ਵਿੱਚ ਹੀ ਹੁੰਦੇ ਨੇ ਹੈ ਨਾ, ਮੰਦਰਾਂ ਦੇ ਵਿੱਚ ਹੀ ਇੰਜੋਏ ਕਰਦੇ ਆ।
ਆ ਗਈ ਇੱਕ ਮਿੰਟ। ਚਲੋ ਜੀ। ਉਹ ਇਹ ਤਾਂ ਨਹੀਂ ਸੀ, ਉੱਥੇ ਤਾਂ ਬਹੁਤ ਭੀੜ ਆ ਹਨਾ, ਰਸ਼ ਬਹੁਤ ਆ। ਉਧਰ ਚੱਲੀਏ ਹੈ? ਆ ਤਾਂ ਇੱਧਰ ਵੀ ਆਈ ਆ। ਉਹ ਮੰਦਿਰ ਦੇ ਵਿੱਚ ਨਾ ਅਰਵਿੰਦ ਖੰਨਾ ਜੀ ਪਹੁੰਚੇ ਹੋਏ ਨੇ, ਇਸੇ ਕਰਕੇ ਬਹੁਤ ਜ਼ਿਆਦਾ ਰਸ਼ ਆ, ਬਹੁਤ ਜ਼ਿਆਦਾ ਭੀੜ ਆ ਉੱਥੇ। ਤੇ ਫਿਰ ਆਪਾਂ ਹੁਣ ਕਿਤੇ ਹੋਰ ਕਿਸੇ ਹੋਰ ਮੰਦਿਰ ਦਾ ਵਿਊ ਦਿਖਾਉਂਦੇ ਹਾਂ ਤੁਹਾਨੂੰ, ਕਿਉਂਕਿ ਉੱਥੇ ਤਾਂ ਬਿਲਕੁਲ ਹੀ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ, ਬਹੁਤ ਜ਼ਿਆਦਾ ਭੀੜ ਸੀਗੀ ਹਨਾ। ਤੇ ਖੁਸ਼ੀ ਵੀ ਫਿਰ ਇੰਨੀ ਭੀੜ ਦੇ ਵਿੱਚ ਔਖੀ ਹੋ ਜਾਂਦੀ ਆ। ਤੇ ਹੁਣ ਤੁਹਾਨੂੰ ਅੱਗੇ ਚੱਲ ਕੇ ਲੈ ਕੇ ਜਾਂਦੇ ਆ। ਅੱਜ ਆਪਾਂ ਬਸ ਐਂ ਗੇੜੀ ਰੂਟ ਤੇ ਹੀ ਨਿਕਲੇ ਹੋਏ ਆ। ਇੱਧਰ ਵੀ ਇੱਕ ਮੰਦਿਰ ਬਣਿਆ ਹੋਇਆ ਹਨਾ, ਇੱਧਰ ਵੀ ਬਹੁਤ ਭੀੜ ਆ। ਦੇਖੋ ਸਾਰੇ ਤਕਰੀਬਨ ਜਿੰਨੇ ਵੀ ਸੰਗਰੂਰ ਦੇ ਮੰਦਿਰ ਨੇ ਸਾਰੇ ਸਜੇ ਹੋਏ ਨੇ ਪੂਰੇ। ਇੱਧਰ ਤਾਂ ਰਸਤਾ ਵੀ ਨਹੀਂ ਲੰਘਣ ਨੂੰ, ਬਹੁਤ ਭੀੜ ਆ, ਜਮੀ ਜਾਮ ਹੋਇਆ ਪਿਆ ਸਾਰਾ ਰਸਤਾ ਦੇਖ ਲਓ।
ਇਕੱਠ ਦੇ ਵਿੱਚ ਨਾ ਸਕੂਟੀ ਜਾਂ ਬਾਈਕ ਤੇ ਠੀਕ ਰਹਿੰਦਾ, ਗੱਡੀ ਤੇ ਬੰਦਾ ਉਲਝ ਜਾਂਦਾ ਟ੍ਰੈਫਿਕ ਦੇ ਵਿੱਚ। ਹੁਣ ਆਪਾਂ ਅੰਦਰ ਚੱਲ ਕੇ ਦੇਖਦੇ ਹਾਂ ਹਨਾ, ਤੁਹਾਨੂੰ ਦਿਖਾਉਂਦੇ ਹਾਂ ਅੰਦਰਲਾ ਸਾਰਾ ਵਿਊ। ਖੁਸ਼ੀ। ਅਲੱਗ-ਅਲੱਗ ਤਰ੍ਹਾਂ ਦੀਆਂ, ਹਰ ਇੱਕ ਤਰ੍ਹਾਂ ਦੀਆਂ ਝਾਕੀਆਂ ਪੇਸ਼ ਕੀਤੀਆਂ ਸੀਗੀਆਂ। ਜੈ ਹੋ ਬਜਰੰਗ ਬਲੀ ਜੀ। ਆ ਖੁਸ਼ੀ ਕੀ? ਹਾਂ, ਬਜਰੰਗ ਬਲੀ ਜੀ ਹਨਾ। ਅੱਧੇ ਲੋਕ ਮੁੜ ਰਹੇ ਨੇ, ਅੱਧੇ ਲੋਕ ਆ ਰਹੇ ਨੇ। ਭੀੜ ਬਹੁਤ ਜ਼ਿਆਦਾ ਆ। ਦੇ ਅੱਗੇ ਵੀ ਰਸਤਾ ਜਾਮ ਆ, ਲੰਘਿਆ ਵੀ ਨਹੀਂ ਜਾਣਾ ਜਿਸ ਹਿਸਾਬ ਦਾ ਇਕੱਠ ਅੱਗੇ। ਭੀੜ। ਇਹ ਬਲਿੰਕਟ ਵਾਲਾ ਵੀ ਫਿਰ ਰਿਹਾ ਸੀ ਵਿੱਚ ਵਿਚਾਰਾ ਉਲਝਿਆ। ਆਏ ਹਾਏ ਹਾਏ ਹਾਏ, ਬਾਜ਼ਾਰਾਂ 'ਚ ਰਸ਼, ਅੱਗੇ ਫੇਰ ਜਾਮ ਆ ਗਿਆ। ਆਹ ਦੇਖੋ, ਇੱਥੇ ਵੀ ਰਸਤਾ ਬੰਦ ਹੋਇਆ ਪਿਆ ਫੇਰ। ਭੀੜ ਭੜੱਕਾ।
ਲੈਣ।
ਹੋਰ ਲਾਈਨ ਲੱਗੀ ਆ ਦੇ ਲੋ, ਉਹ ਤੱਕ ਲਾਈਨ ਆ। ਇਹ ਲੰਗਰ ਵਾਸਤੇ ਆ। ਬਹੁਤ ਲੰਮੀਆਂ ਲਾਈਨਾਂ ਲੱਗੀਆਂ ਨੇ। ਡੈਕੋਰੇਸ਼ਨ ਇੰਨੀ ਸੋਹਣੀ ਕੀਤੀ ਹੈ ਦੇਖੋ ਹਨਾ।
ਖੁੱਲੇ ਜਿਹੇ ਮੰਦਿਰ 'ਚ ਜਾਣ ਨੂੰ ਜੀ ਕਰਦਾ ਨਾ, ਵਿੱਚ ਖੁੱਲਾ ਜਿਹਾ ਮਾਹੌਲ ਹੋਵੇ।
ਹਾਂ, ਪਰ ਭੀੜ ਹਰ ਜਗ੍ਹਾ ਹੀ ਮਿਲੂਗੀ ਅੱਜ ਤਾਂ। ਅੱਜ ਹੂੰ
ਨਾ ਉਹ ਮੰਦਿਰ ਤਾਂ ਬਹੁਤ ਖੁੱਲਾ, ਬਸ ਐਂ ਵੀ ਉੱਥੇ ਝਾਕੀਆਂ ਘੱਟ ਨੇ।
ਹੂੰ ਬਹੁਤ ਜ਼ਿਆਦਾ ਰਸ਼, ਭੀੜ ਭੜੱਕਾ। ਹੁਣ ਥੋੜੀ ਜਿਹੀ ਸ਼ਾਂਤੀ ਆਈ ਹੈਗੀ, ਕਿਉਂਕਿ ਟ੍ਰੈਫਿਕ ਕਰਕੇ ਨਾ ਬਹੁਤ ਜਾਮ 'ਚ ਫਸ ਜਾਂਦੇ ਆ ਹਨਾ। ਰਾਤ ਦਾ ਸਫ਼ਰ, ਰਾਤ ਦਾ ਤਾਂ ਵੈਸੇ ਹੀ ਵਧੀਆ ਲੱਗਦਾ ਹੁੰਦਾ ਹੈਗਾ ਜਦੋਂ ਕਿਤੇ ਬਾਹਰ ਬੂਰ ਆ ਜਾਈਏ ਹਨਾ। ਖੁਸ਼ੀ ਹੋਏ। ਹੈਲੋ।
मुझे भी तो देख ले यहाँ से।
ਰਾਤ ਨੂੰ ਨਾ ਇੱਕ ਤਾਂ ਊਂ ਗਰਮੀ ਜਿਹੀ ਦਾ ਅਹਿਸਾਸ ਨਹੀਂ ਹੁੰਦਾ ਹਨਾ, ਮੌਸਮ ਠੰਡਾ ਹੁੰਦਾ। ਖੁਸ਼ੀ, ਖੁਸ਼ੀ ਇਹਨਾਂ ਨੂੰ ਲਾ ਕੇ ਦਿਖਾਈ, ਲਗਾਈ ਇਹਨਾਂ ਨੂੰ। ਓਏ ਸਿਰ ਤੇ ਲਗਾਉਂਦੇ ਹੁੰਦੇ ਆ ਇਹ।
लाल ले लाल।
ਹਾਂ, ਬਸ ਇੰਨਾ ਕੀ ਲਾਏਂਗੀ?
ਬਸ ਰਹਿੰਦੇ ਰਹਿਣ ਦੇ, ਬਾਲ ਖਰਾਬ ਹੋ ਜਾ।
ਚਲੋ ਓਕੇ। ਆ ਦੇਖੋ ਪਿੱਛੇ ਕਿੰਨਾ ਵਿਊ ਵਧੀਆ ਲੱਗਦਾ ਨਾ, ਸ਼ਾਂਤਮਈ ਮਾਹੌਲ ਜਿਹਾ, ਸ਼ਾਂਤੀ ਸ਼ਾਂਤੀ, ਠੰਡੀ ਠੰਡੀ ਹਵਾ, ਬਹੁਤ ਵਧੀਆ ਲੱਗਿਆ ਮਾਹੌਲ ਦੇਖ ਕੇ। ਆਹ ਦੇਖੋ ਕਿਵੇਂ ਹੁੱਲੜਬਾਜੀ ਕਰਦੇ ਆ ਰਹੇ ਨੇ, ਇਹਨਾਂ ਦਾ ਵੀ ਔਖਾ ਹੀ ਆ। ਮੰਡੀਰ ਜੀ ਦਾ ਬਾਹਲਾ ਔਖਾ ਹਨਾ, ਜਦੋਂ ਬਾਹਲਾ ਉਹ ਖਾ ਪੀ ਕੇ ਰੌਲਾ ਰੱਪਾ ਜਿਹਾ ਪਾਉਂਦੇ ਨੇ ਨਾ, ਉਦੋਂ ਬਹੁਤ ਔਖਾ ਲੱਗਦਾ ਇਹ ਮਾਹੌਲ ਜਿਹਾ ਦੇਖ ਕੇ। ਉਹ ਵੈਸੇ ਵਧੀਆ ਸ਼ਾਮ ਦੇ ਟਾਈਮ ਘੁੰਮਣਾ ਫਿਰਨਾ। ਚਲੋ ਹੁਣ ਆਪਾਂ ਅੱਗੇ ਚੱਲ ਕੇ ਦੇਖਦੇ ਹਾਂ। ਚਲੋ ਜੀ, ਹੁਣ ਆਪਣੀ ਹੋ ਗਈ ਘਰ ਵਾਪਸੀ। ਹੁਣ ਚੱਲਾਂਗੇ ਘਰ ਨੂੰ ਵਾਪਸ, ਕਿਉਂਕਿ ਬਹੁਤ ਘੁੰਮ ਫਿਰ ਲਏ, ਦੁਕਾਨਾਂ ਦੁਕਾਨਾਂ ਬਹੁਤ ਵਧੀਆ ਸਜੀਆਂ ਹੋਈਆਂ ਸੀਗੀਆਂ, ਬਹੁਤ ਵਧੀਆ ਇੰਜੋਏ ਕੀਤਾ ਕਿ ਹਨਾ। ਤੇ ਹੁਣ ਥੱਕ ਗਏ ਕਿਉਂਕਿ ਭੀੜ ਦੇਖ ਦੇਖ ਕੇ ਨਾ ਜੀ ਨਹੀਂ ਕਰ ਰਿਹਾ ਅੱਗੇ ਦੀ ਅੱਗੇ ਜਾਣ ਨੂੰ। ਡੀਸੀ ਆਫਿਸ ਕੋਲ ਵੀ ਬਹੁਤ ਜਾਮ ਲੱਗਿਆ ਹੋਇਆ ਸੀਗਾ ਪੂਰਾ। ਹੁਣ ਖੁਸ਼ੀ ਕਹਿੰਦੀ ਮੈਂ ਚਾਂਪ ਖਾਊਂਗੀ, ਹੁਣ ਖੁਸ਼ੀ ਨੂੰ ਚਾਂਪ ਖਿਲਾ ਕੇ ਲੈ ਕੇ ਚੱਲਦੇ ਹਾਂ ਘਰ। ਜੀ ਚਾਂਪ ਪੈਕ ਕਰਾਉਣ ਤੋਂ ਬਾਅਦ ਆਪਾਂ ਚੱਲੇ ਹਾਂ ਘਰ ਨੂੰ। ਘਰੇ ਚੱਲ ਕੇ ਹੁਣ ਖੁਸ਼ੀ ਨੂੰ ਚਾਂਪ ਖਿਲਾਉਂਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਹਾਨੂੰ ਇਹ ਸਾਡਾ ਸੰਗਰੂਰ ਦਾ ਛੋਟਾ ਜਿਹਾ ਵਲੌਗ ਵਧੀਆ ਲੱਗਿਆ ਹੋਊਗਾ। ਜਨਮਅਸ਼ਟਮੀ ਦਾ ਸਪੈਸ਼ਲੀ ਬਣਾਇਆ ਸੀਗਾ ਹਨਾ। ਤੇ ਅੱਗੇ ਵੀ ਦਿਖਾਉਂਦੇ ਹਾਂ ਤੁਹਾਨੂੰ ਹਨਾ, ਜਾਂਦੇ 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 ਇੱਕ ਹੋਰ ਆਹ ਦੇਖੋ,
ਉਹ ਦੇਖ, ਆ ਦੇਖਾ
ਆਹ ਸਾਹਮਣੇ ਦੇਖੋ ਇੱਕ ਹੋਰ ਬਹੁਤ
ਗੁੱਗਾ ਪੀਰ।
ਗੁੱਗਾ ਪੀਰ ਜੀ ਦੀ ਯਾਤਰਾ ਲੈ ਕੇ ਆ ਰਹੇ ਨੇ ਲੋਕ। ਦੇਖੋ ਕਿੰਨੀ ਭੀੜ ਆ। ਕੱਲ ਨੂੰ ਮੱਥਾ ਵੀ ਟਿਕੂਗਾ ਸਪੈਸ਼ਲੀ। ਬਹੁਤ ਭੀੜ ਭੜੱਕਾ, ਹਜੇ ਵੀ ਬਹੁਤ ਜ਼ਿਆਦਾ ਭੀੜ ਆ। ਦੇਖ ਲਓ ਉਧਰ ਵੀ ਸਾਰੇ ਭੀੜ ਹੀ ਭੀੜ ਆ। ਚਲੋ ਜੀ, ਆਪਾਂ ਹੁਣ ਪਹੁੰਚਣ ਵਾਲੇ ਹਾਂ ਘਰ ਨੂੰ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਕਿਸੇ ਨਵੀਂ ਲੋਕੇਸ਼ਨ ਤੇ ਹਨਾ, ਨਵੀਂ ਜਗ੍ਹਾ ਤੇ। ਓਕੇ ਜੀ, thank you, bye bye. Bye bye Khushi, bye bye.
Bye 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 bye.
ਹੈ ਨਾ, ਮਜ਼ਾ ਆਇਆ, ਬਹੁਤ ਵਧੀਆ ਰਿਹਾ।
ਮਜ਼ਾ ਆਇਆ।
ਮੇਰੇ ਵੱਲੋਂ ਤੁਹਾਡੇ ਸਾਰੇ ਪਰਿਵਾਰ ਨੂੰ ਜਨਮਅਸ਼ਟਮੀ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਮੁਬਾਰਕਾਂ ਹੈ ਨਾ ਜੀ।
ਹਨੇਰਾ ਹੋ ਗਿਆ।
Yeah, bye.
bye.